ਅੱਜ ਤਲਵੰਡੀ ਭਾਈ ਦੇ ਰੇਲਵੇ ਫਾਟਕ ਦੇ ਨਜ਼ਦੀਕ ਮਿਲੀ ਇੱਕ ਨੌਜਵਾਨ ਦੀ ਲਾਸ਼, ਜਿਸ ਦੀ ਪਹਿਚਾਣ ਧਰਮਜੀਤ ਸਪੁੱਤਰ ਕੇਵਲ ਸਿੰਘ ਬਸਤੀ ਅਜੀਤ ਨਗਰ ਤਲਵੰਡੀ ਭਾਈ ਵਜੋਂ ਹੋਈ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਐਸਐਚਓ ਰਣਜੀਤ ਸਿੰਘ ਥਾਣਾ ਤਲਵੰਡੀ ਭਾਈ ਨੇ ਦੱਸਿਆ ਕਿ ਮ੍ਰਿਤਕ ਦੇ ਘਰ ਵਾਲਿਆਂ ਨੇ ਪੁਲਿਸ ਨੂੰ ਇਤਲਾਹ ਦਿੱਤੇ ਬਿਨਾਂ ਹੀ ਲਾਸ਼ ਨੂੰ ਸ਼ਮਸ਼ਾਨ ਘਾਟ ਲੈ ਗਏ ਸਨ ਤੇ ਉਹਨਾਂ ਮ੍ਰਿਤਕ ਸਰੀਰ ਨੂੰ ਅਗਨ ਭੇਂਟ ਕਰ ਦਿੱਤਾ ਸੀ ਤੇ ਉਹਨਾਂ ਮੌਕੇ ਤੇ ਪਹੁੰਚ ਕੇ ਸੰਸਕਾਰ ਰੁਕਵਾਇਆ ਤੇ ਫਿਰ ਉਹਨਾਂ ਤੁਰੰਤ ਰੇਲਵੇ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ ਤੇ ਪਹੁੰਚੇ ਰੇਲਵੇ ਦੇ ਐਸਆਈ ਕੁਲਵੰਤ ਸਿੰਘ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਉਹਨਾਂ ਆਖਿਆ ਕਿ ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਪਤਾ ਲੱਗੇਗਾ ਕਿ ਇਸ ਦੀ ਮੌਤ ਕਿਸ ਤਰ੍ਹਾਂ ਹੋਈ ਹੈ ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਭਰਾਵਾਂ ਦੇ ਆਖਰੀ ਤੇ ਭਤੀਜਿਆਂ ਦੇ ਆਖਰੀ ਵਿੱਚ ਕੰਮ ਧੰਦਾ ਕਰਦਾ ਫਿਰਦਾ ਸੀ।
ਸਾਨੂੰ ਸਾਨੂੰ ਪੁਲਿਸ ਸਾਨੂੰ ਪੁਲਿਸ ਜਿਹੜੀ ਆ ਸੰਸਕਾਰ ਨਹੀਂ ਕਰਨ ਦਿੰਦੀ।
ਦੂਜੀ ਗੱਲ ਇਹ ਆ, ਮੁੰਡਾ ਮੈਂ ਕਿਹਾ ਮੇਰਾ ਗੱਭਰੂ ਹੋ ਗਿਆ, ਮੈਂ ਆਪਦਾ ਇਹਦਾ ਵਿਆਹ ਸ਼ਾਦੀ ਕਰ ਦੂੰਗਾ, ਰੋਟੀ ਖਵਾਈ ਜਾਊਗਾ ਮੈਨੂੰ।
ਠੀਕ ਆ।
ਤੇ ਮੈਂ ਮੰਡੀ ਦੇ ਵਿੱਚ ਸੀਗਾ, ਇਹਨੇ ਕਣਕ ਦੇ ਚਾਰ ਗੱਟੇ ਲਏ, ਚਾਰ ਮੈਨੂੰ ਆਏ ਸੀਗੇ ਕੰਮ ਚੋਂ, ਇਹਨੇ ਆਪਦੇ ਗੱਟੂ ਚਾਰੇ ਵੇਚਤੇ ਆ।
ਅੱਛਾ ਜੀ। ਠੀਕ ਆ। ਠੀਕ ਆ, ਠੀਕ ਆ। ਠੀਕ ਆ।
ਤੇ ਫੇਰ ਆਣਾ ਮੈਂ ਰੇਤਾ ਦੀ ਟਰਾਲੀ ਲਿਆਉਣੀ ਆ।
ਅੱਛਾ।
ਇਹਨੂੰ ਆਪਦੀ ਤਾਈ ਨੂੰ ਕਿਹਾ ਇਹਨੇ, ਜੱਸੇ ਦੇ ਘਰਾਂ ਵਾਲੀ ਨੂੰ, ਜੱਸਾ ਵੱਡਾ ਮੈਥੋਂ
ਹਾਂ। ਹਾਂਜੀ ਹਾਂਜੀ, ਉਹ ਤਾਂ ਵਿਚਾਰੀ ਨੇ ਪਾ ਲਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੈ।
ਤੁਸੀਂ ਮੰਗ ਕੀ ਕਰਦੇ ਹੋ?
ਮੇਰੇ ਮੁੰਡੇ ਦਾ ਸੰਸਕਾਰ ਹੋਏ।
ਮੇਰੇ ਮੁੰਡੇ ਦਾ ਸੰਸਕਾਰ ਹੋ ਜੇ ਬਸ, ਹੁਣ ਪਾੜ ਚੀਰ ਕੇ ਕੀ ਕੱਢ ਲੋਗੇ ਵਿੱਚੋਂ।
ਇਤਲਾਹ ਮਿਲੀ ਸੀ ਵੀ ਇਸ ਤਰ੍ਹਾਂ ਕਰਕੇ ਇੱਕ ਡੈੱਡ ਬੋਡੀ ਮਿਲੀ ਆ ਤੇ ਉਹਦੇ ਵਾਰਸ ਜਿਹੜੇ ਉਹਨੂੰ ਘਰ ਲੈ ਗਏ ਆ ਤੇ ਘਰੋਂ ਸੇਵਿਆਂ 'ਚ ਲੈ ਗਏ ਆ।
ਠੀਕ ਆ ਜੀ।
ਇਤਲਾਹ ਮਿਲਣ ਤੇ ਮੈਂ ਸੇਵਿਆਂ 'ਚ ਆਇਆ। ਹੁਣ ਵਾਰਸਾਂ ਦੇ ਬਿਆਨ ਲਵਾਂਗਾ, ਮੁਲਾਹਜ਼ਾ ਮੌਕਾ ਕਰੂੰਗਾ, ਵੇਖੂੰਗਾ ਕੀ ਹਾਲਾਤ ਆ, ਪੋਸਟਮਾਰਟਮ ਕਰਾਊਂਗਾ ਤੇ ਮ੍ਰਿਤਕ ਦੀ ਮੌਤ ਸੰਬੰਧੀ ਜਿਹੜੀ ਵੀ ਕੋਈ ਅ, ਕਾਰਵਾਈ ਸਾਹਮਣੇ ਆਊਗੀ, ਉਸ ਹਿਸਾਬ ਨਾਲ ਕਾਰਵਾਈ ਕਰੂੰਗਾ।
ਠੀਕ ਹੈ ਸਰ।
ਤਲਵੰਡੀ ਭਾਈ ਤੋਂ Azad Tv News ਦੇ ਲਈ ਪਰਮਜੀਤ ਪੰਮਾ ਦੀ ਰਿਪੋਰਟ।